ਜਿਹਨੇ ਲੱਤ ਕਟਾਈ, ਉਹ ਆਂਹਦਾ, ਵੱਡੇ ਕੋਲ ਜਾ ਕੇ ਰੋਟੀ ਮੰਗ। ਮੈਂ ਹੁਣ ਤਨ ਜੰਮ ਕੇ ਤੇ ਰੋਟੀ ਮੰਗਾਂ ਤੁਹਾਡੇ ਕੋਲ? ਉਹਦੇ ਕੋਲ ਜਾ, ਉਹਦੇ ਕੋਲ ਜਾ, ਤੀਜਿਆਂ ਕੋਲ ਜਾ, ਰੋਟੀ ਮੰਗ।
ਕਿੰਨੇ ਪੁੱਤ ਆ ਤੁਹਾਡੇ?
ਤਿੰਨ। ਕੋਈ ਨਹੀਂ ਹੈਗਾ ਇਸ ਟਾਈਮ ਤੇ।
ਕੀ ਕਹਿੰਦੇ ਆ?
ਕਹਿਣਾ ਕੀ, ਇਹੋ ਹੀ ਕਿ ਹੱਥ ਮਾਤਾ ਸਾਂਭਿਆ ਨਹੀਂ ਜਾਂਦਾ। ਇੱਕ ਦੀ ਤਾਂ ਘਰ ਦੀ ਆਂਹਦੀ ਸੀ ਕਿ ਮਾਤਾ ਨੂੰ ਰੱਖਣਾ ਵਾ ਤੇ ਮੈਂ ਨਹੀਂ ਰਹਿਣਾ, ਮੈਂ ਚਲੀ ਜਾਣਾ। ਹਾਂ।
ਤੁਹਾਡੇ ਨਾਲ ਕੀ ਤਕਲੀਫ ਸੀਗੀ ਉਹਨੂੰ?
ਕੀ ਆਪ ਕਿਆ ਪਤਾ ਕੀ ਤਕਲੀਫ ਹੈ, ਨਾ ਮੈਂ ਕਿਸੇ ਨੂੰ ਮਾੜੀ ਆਖਾਂ, ਨਾ ਚੰਗੀ ਆਖਾਂ।
ਮਾਤਾ ਜੀ, ਤੁਸੀਂ ਤੇ ਤਿੰਨ ਪੁੱਤਾਂ ਨੂੰ ਵਿਆਹ ਕੇ ਜਵਾਨ ਕਰਤਾ, ਉਹਨਾਂ ਦਾ ਪਾਲਣ ਪੋਸ਼ਣ ਕੀਤਾ, ਸਾਰਾ ਕੁਝ ਕੀਤਾ। ਤੁਸੀਂ ਤੇ ਤਿੰਨ ਪੁੱਤ ਪਾਲ ਲਏ, ਪਰ ਉਹਨਾਂ ਤਿੰਨ ਪੁੱਤਾਂ ਦੇ ਕੋਲੋਂ ਇੱਕ ਮਾਂ ਹੀ ਨਹੀਂ ਪਾਲੀ ਗਈ।
ਨਹੀਂ ਪਾਲੀ ਗਈ ਉਹਨਾਂ ਕੋਲ। ਨਹੀਂ। ਮੇਰਾ ਬੜਾ ਵੱਡਾ ਪਰਿਵਾਰ ਵਾ, ਦੋ ਮੇਰੀਆਂ ਨਨਾਣਾਂ ਵਾ ਤੇ ਦੇਰ ਜੇਠ ਵਾ ਸਾਰੇ। ਜੇ ਮੇਰਾ ਦੇਰ ਵਾ ਇੱਕ, ਮੈਂ ਆਪਣੀ ਭੈਣ ਦਾ ਰਿਸ਼ਤਾ ਉੱਥੇ ਹੀ ਕਰਾਇਆ ਦੇਰ ਆਪਣੇ ਨੂੰ। ਉਹ ਰੋਟੀ ਦਿੰਦੇ ਸੀ ਤੇ ਉਹਨੂੰ ਆਂਹਦੇ ਸੀ, "ਤੁਸੀਂ ਵੀ ਕਿਉਂ ਰੋਟੀ ਦਿੰਦੇ ਜੇ ਇਹਨੂੰ?" ਆਹੋ। ਉਹਨੂੰ ਵੀ ਰੋਟੀ ਨਹੀਂ ਦੇਣ ਦਿੰਦੇ।
ਤੁਹਾਡਾ ਹੋਰ ਕੋਈ ਭੈਣ ਭਾਈ, ਕਿਸੇ ਨੇ ਤੁਹਾਡੇ ਨਾਲ ਕਦੇ ਕੋਈ ਗੱਲ ਨਹੀਂ ਕੀਤੀ, ਕੋਈ ਮਿਲਣ ਨਹੀਂ ਆਇਆ ਤੁਹਾਨੂੰ?
ਆਉਂਦੇ ਰਹੇ ਆ, ਬਹੁਤ ਆਉਂਦੇ ਰਹੇ ਮੇਰੇ ਭੈਣ ਭਰਾ ਬਹੁਤ।